ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਤਾਜੀ ਸੂਈ ਵੀ ਆ ਬਾਈ, ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵਪਾਰ ਦਾ ਕੰਮ ਨਹੀਂ। ਬਾਈ ਦਾ ਫਾਰਮ ਆ ਬਾਈ, ਛੋਟਾ ਜਿਹਾ ਮਿੰਨੀ ਫਾਰਮ ਆ। ਤਕਰੀਬਨ ਬਾਈ ਕੋਲ ਹੈਗੇ ਆ ਦਸ ਕੁ ਪਸ਼ੂ ਹੈਗੇ ਆ, ਸਾਰੀਆਂ ਗਾਵਾਂ ਬਾਈ ਦੀਆਂ ਦੁੱਧ ਦੇ ਲਾਈਆਂ ਹੋਈਆਂ। ਇਹਨਾਂ ਵਿੱਚੋਂ ਬਾਈ ਨੇ ਇੱਕ ਗਾਂ ਵਿਕਾਊ ਕਰੀ ਆ। ਆਓ ਪੁੱਛ ਲੈਂਦੇ ਆ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਜੀ, ਆਪਣੇ ਦੱਸੋ।
ਨਾਮ ਤੇ ਐਡਰੈਸ ਬੋਲ ਦਿਓ।
ਪਿੰਡ ਘੰਡਾ ਬੰਨਾ ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲਾ।
ਠੀਕ ਹੈ ਬਾਈ, ਨਾਮ ਕੀ ਹੈ?
ਤੇ ਨੇੜੇ ਭਦੌੜਾ, ਸੁਖਮੰਦਰ ਸਿੰਘ ਅਨਾਜ ਮੰਡੀ ਕੋਲ ਘਰ ਆ।
ਠੀਕ, ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਇੱਕੀ ਚੌਂਹਠ ਇੱਕ ਬਾਹਠ।
ਹੂੰ ਠੀਕ ਹੈ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਜੀ, ਪ੍ਰੀਤ ਦਾ ਸੀਵਨ।
ਕਦੋਂ? ਪ੍ਰੀਤ ਸੀਮਨ ਦੀ ਆ।
ਹਾਂਜੀ।
ਠੀਕ ਆ, ਪ੍ਰੀਤ ਸੀਮਨ ਦੀ ਆ ਬਾਈ। ਜਰਸੀ ਚ ਪੈਂਦੀ ਆ ਨਾ?
ਹਾਂ, ਜਰਸੀ ਜੀ।
ਜਰਸੀ ਤੇ ਕ੍ਰੋਸ ਜਾਂ ਨਾ ਐਚ ਐਫ ਦਾ।
ਹਾਂ, ਇਹਦੀ ਮਾਂ ਫਿਰ ਹੋਰ ਸੀ ਨਾ।
ਠੀਕ ਆ ਬਾਈ। ਅਹ ਕਦੋਂ ਸੂਈ ਆ?
ਇਹਨੂੰ ਜੀ ਅੱਠ ਦਿਨ ਨੌਂ ਦਿਨ ਹੋ ਗਏ ਅੱਜ।
ਅੱਠ ਤੋਂ ਨੌਂ ਦਿਨ।
ਹਾਂ, ਬਸ ਹੈ ਜੀ।
ਬੱਚਾ ਕੀ ਆ ਬਾਈ ਮਗਰ? ਬੱਚਾ ਮਗਰ।
ਹਾਂਜੀ।
ਦੁੱਧ ਕਿੰਨਾ ਹੁਣ ਚੋਣ ਵਾਲਾ?
ਦੁੱਧ ਹੁਣ ਅਠਾਰਾਂ ਲੀਟਰ ਹੈ ਜੀ।
ਨੈਟ ਤਿਆਰ ਆ ਬਾਈ?
ਹਾਂ, ਅਠਾਰਾਂ ਲੀਟਰ ਤਿਆਰ ਆ, ਪਰ ਬਾਈ ਲੀਟਰ ਤੱਕ ਗਈ ਸੀ।
ਹੂੰ ਠੀਕ ਆ ਬਾਈ।
ਹੋ ਸਕਦਾ ਸੇਵਾ ਨਾ ਵੱਧ ਗਈ।
ਅਹ ਮਸ਼ੀਨਾਂ ਚੋਨੇ ਜੀ, ਹੱਥੀਂ ਚਵਾ ਲੈਣੀ ਜੀ?
ਹਾਂ, ਮਸ਼ੀਨਾਂ ਚ। ਹਾਂ, ਚੋਲੇ ਨੇ, ਜੇ ਲਾਈਟ ਲੂਟ ਉੱਠ ਜੇ ਫਿਰ ਇੱਥੇ ਵੀ ਚੋਲੇ ਨੇ।
ਠੀਕ ਆ ਬਾਈ। ਫੇਸ ਬੜਾ ਚੰਗਾ, ਸਮੀ ਪਲੀ ਆ, ਰਾਜੀ ਆ, ਕੱਦ ਵੱਡ ਵਾਲੀ ਆ ਬਾਈ। ਥਣ ਦੇਖੋ, ਥਣ ਬੜਾ ਕਮਾਲ ਦਾ, ਆਰਡਰ ਬਹੁਤ ਚੰਗਾ, ਕੱਲਾ ਕੱਲਾ ਥਣ ਬਾਈ, ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ ਪੀੜੀ ਦੇ ਪਾਵੇ ਵਰਗੇ ਥਣ। ਚਵਾਈ ਚ ਵੀ ਕਿਵੇਂ ਅੰਕਲ ਇਹਦੀ?
ਬਹੁਤ ਵਧੀਆ।
ਚੰਗੀ ਹੈ? ਠੀਕ।
ਹਾਂ, ਮਸ਼ੀਨ ਲਾਉਣ ਸਾਰੀ ਸਾਰਿਆਂ ਤੋਂ ਪਹਿਲਾਂ ਵਿਹਲੀ ਹੁੰਦੀ ਹੈ।
ਅੱਛਾ ਠੀਕ ਆ, ਇੰਨੀ ਕੁ ਪੋਲੀ ਚਵਾਈ ਆ ਬਾਈ ਕਹਿੰਦਾ ਮਸ਼ੀਨ ਲਾਉਣ ਦੀ ਦੇਰ ਆ ਤੇ ਚਵਾਈ ਬਸ ਮਿੰਟਾਂ ਸਕਿੰਟਾਂ 'ਚ ਹੁੰਦੀ ਆ।
ਹਾਂ,
ਖੋਲਿਓ, ਤੋਰ ਕੇ ਦਿਖਾ ਦਿਓ ਜੀ। ਦੁੱਧ ਦਾ ਰਿਕਾਰਡ ਵੀ ਚੰਗਾ, ਅਠਾਰਾਂ ਲੀਟਰ ਦੁੱਧ ਦੇ ਇਸ ਟਾਈਮ ਬਾਈ ਕਹਿੰਦਾ ਚੱਲ ਰਹੀ ਆ। ਤੇ ਥਣ ਲੇਵਾ ਕਮਾਲ ਦਾ, ਮੁੱਠੀ ਵਾਲਾ ਥਣ ਲੱਗਿਆ, ਚਵਾਈ ਚੁਈ ਚੰਗੀ ਆ, ਚੰਗੀ ਆ, ਸੁਨੱਖੀ ਆ ਬੜ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਪੱਧਰ ਆ ਉੱਤੋਂ ਬਈ, ਲੰਮੀ ਲੰਮੀ ਬਹੁਤ ਆ ਬੜ, ਬਾਕੀ ਦੁੱਧ ਵਾਲੀ ਬੈੜ ਹੈਗੀ। ਜਰਸੀ ਤੇ ਐਚ ਐਫ ਨਾਲ ਥੋੜੀ ਜਿਹੀ ਕ੍ਰਾਸ ਆ ਬਾਈ। ਕੀ ਮੁੱਲ ਅੰਕਲ ਇਹਦਾ?
ਪਚਾਸੀ ਹਜ਼ਾਰ ਰੁਪਏ ਜੀ।
ਮਾਨਤਾਨ ਹੋ ਜੀ?
ਹੋ ਜੀ ਉਦੋਂ ਮੌਕੇ ਤੇ ਕੁਛ ਨਾ ਕੁਛ।
ਠੀਕ ਆ, ਪਚਾਸੀ ਹਜ਼ਾਰ ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬੜ, ਸੁਨੱਖੀ ਆ, ਬਾਈ ਦੇ ਫਾਰਮ ਦੀ ਬੜ, ਬਰੀਡ ਬਾਈ ਕੋਲੇ ਸਾਰੀ ਚੰਗੀ ਆ, ਬੱਚੀ ਖੜੀ ਆ, ਬਹੁਤ ਚੰਗੀ ਆ ਬਈ, ਸਾਰੀਆਂ ਬਰੀਡ ਚੰਗੀ ਆ। ਇਹ ਵੀ ਬਾਈ ਨੇ ਦੱਸਿਆ ਵੀ ਪ੍ਰੀਤ ਸੀਮਨ ਦੀ ਆ, ਜਰਸੀ ਦਾ ਸੀਮਨ ਆ, ਪ੍ਰੀਤ ਉਹਦੀ ਆ, ਚੰਗੀ ਆ ਕੁਆਲਿਟੀ ਬਾਈ। ਆ ਮੁੱਲ ਜਾਇਜ਼ ਆ, ਮਾਨਤਾਨ ਹੋ ਜਾਊਗਾ। ਧੰਨਵਾਦ।
ਹਾਂ, ਆਪਣੇ ਕੋਲ ਤਾਂ ਕਿੱਲੇ ਇੰਨੇ ਕੁ ਆ ਗਈ।
ਠੀਕ ਹੈ ਜੀ।